ਮਰੇ ਬ੍ਰਦਰ ਇਨ ਲਾ ਹੈਗੇ ਜੀ ਇਹ ਪਤੋ ਰਾਤ ਨੂੰ ਸ਼ਾਮ ਨੂੰ ਕਿਤੇ ਪਠਾਨਕੋਟ ਗਏ ਨੇ ਕੋ ਕੰਮ ਕੀ ਹੋਣੇ ਆਪਣੇ ਤੇ ਇਹਨਾਂ ਨਾਲ ਗੱਲਬਾਤ ਹੋਈ ਹੈ 8:32 ਤੇ ਲਾਸਟ ਗੱਲ ਹੋਈ ਹੈ ਇਹ ਕਹਿੰਦੇ ਜੀ ਮੈਂ ਮਲਕਪੁਰ ਚੌਕ ਆ ਮੈਂ ਵਾਪਸ ਆ ਰਿਹਾ ਉਹਦੇ ਬਾਅਦ ਤੋਂ ਇਹਨਾਂ ਦਾ ਫੋਨ ਵੀ ਸਵਿਚ ਆਫ ਹੋ ਗਿਆ ਤੇ ਸਾਨੂੰ 15-20 ਮਿੰਟ ਬਾਅਦ ਪੁਲਿਸ ਵੱਲੋਂ ਫੋਨ ਆਇਆ ਗਿਆ ਸਰਪੰਚ ਨੂੰ ਤੇ ਉਹਨਾਂ ਨੇ ਕਿਹਾ ਜੀ ਐਕਸੀਡੈਂਟ ਹੋਇਆ ਸਾਨੂੰ ਇਹਦੀ ਬਾਈਕ ਮਿਲੀ ਆ ਇਹਦੀ ਚਫਲਾ ਮਿਲਿਆ ਵਾ ਪਰ ਨਾ ਇਹਦਾ ਮਿਲਿਆ ਪੁਲ ਤੋਂ ਥੱਲੇ ਡਿੱਗਿਆ ਤੇ ਜੋ ਸਾਡਾ ਸ਼ੱਕ ਬੰਦਾ ਸੀਗਾ ਕਿ ਨਹਿਰ ਦੇ ਵਿੱਚ ਜਾਂ ਡੇਗਿਆ ਜਾਂ ਕੋਈ ਗਲਬਾਤ ਹੋਈ ਹੈ ਤੇ ਆਪਾਂ ਬਾਬਾ ਬੁੱਢਾ ਸਿੰਘ ਸੇਵਾ ਸੁਸਾਇਟੀ ਹੈ ਉਹਨਾਂ ਨੂੰ ਵੀ ਬੁਲਾਇਆ ਪੁਲਿਸ ਦਾ ਵੀ ਸਾਥ ਰਿਆ ਨਾਲ ਆਰਮੀ ਵਾਲੇ ਵੀ ਆਏ ਨਹਿਰ ਦਾ ਪਾਣੀ ਬੰਦ ਕਰਾਇਆ ਐਸਐਸਬੀ ਸਾਹਿਬ ਨਾਲ ਗੱਲ ਕਰਕੇ ਤੇ ਸਾਰੀ ਨਹਿਰ ਵੀ ਛਾਲ ਛਾਣ ਮਾਰੀ ਆ ਦੋ ਦਿਨ ਹੋ ਗਿਆ ਹਜੇ ਤੱਕ ਵੀ ਬੰਦੇ ਦਾ ਕੋਈ ਸਰਾਗ ਨਹੀਂ ਹੈਗਾ ਸਾਡੀ ਇਹ ਅਪੀਲ ਹੈ ਕਿ ਬਹੁਤ ਬਾ ਬਾ ਸਾਡੇ ਨਾਲ ਨਾਲ ਮਿਲ ਕੇ ਤੁਹਾਡੇ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ ਕੋਈ ਰੰਜਿਸ਼ ਨਹੀਂ ਜੀ ਬੜਾ ਪਾਲਾ ਮਾਂਸ ਬੰਦਾ ਸੀਗਾ ਅਗਲੇ ਦਿਨ ਡਿਊਟੀ ਜੁਆਇਨਿੰਗ ਸੀਗੀ ਉਹਦੀ ਸਾਰਾ ਸਮਾਨ ਉਹਦਾ ਪੈਕ ਸੀਗਾ ਨਾ ਕਦੀ ਕਿਸੇ ਨਾਲ ਫਾਲਤੂ ਬੋਲਿਆ ਨਾ ਕਦੀ ਸੁਣਿਆ ਕੋਈ ਗੱਲ ਨਹੀਂ ਬਾਤ ਨਹੀਂ ਪਤਾ ਨਹੀਂ ਲੱਗ ਰਿਹਾ ਜੀ ਬੰਦਾ ਟਰੇਸ ਨਹੀਂ ਹੋ ਰਿਹਾ ਫੋਨ ਟਰੇਸ ਨਹੀਂ ਹੋ ਰਿਹਾ ਕਿੱਥੇ ਹੈ ਕਿਸ ਹਾਲਤ ਚ ਹੈ ਸਾਨੂੰ ਲੱਭਿਆ ਜਾਏ ਬੜੀ ਮਿਹਰਬਾਨ ਤੁਹਾਡਾ ਆਪਣਾ ਬ੍ਰਦਰ ਹੀ ਆਪਣਾ ਹਰਿੰਦਰ ਸਿੰਘ ਆਰਮੀ ਜੀ ਯਾਰ ਜੀ ਜਿਸ ਦਿਨ ਅ ਤੇਜਪ੍ਰੀਤ ਨੂੰ ਮਤਲਬ ਇਥੇ ਕੋਈ ਹਾਸਾ ਹੋਇਆ ਅਗਲੇ ਦਿਨ ਡਿਊਟੀ ਨਹੀਂ ਜਾਣਾ ਸੀ ਉਦੋਂ ਨਾਲ ਘਰੋਂ ਤੇ ਮੋਟਰਸਾਈਕਲ ਠੀਕ ਕਰਾਉਣ ਗਏ ਸੀ ਆਪਣਾ 4:00 ਵਜੇ ਉਸ ਤੋਂ ਬਾਅਦ ਇੱਕ ਦੋ ਵਾਰੀ ਗੱਲ ਹੋਈ ਹੈ ਕਹਿੰਦਾ ਮੈਂ ਆ ਰਿਹਾ ਘਰ ਨੂੰ ਲਾਸਟ ਲੋਕੇਸ਼ਨ ਆ ਉਹਦੇ ਮਤਲਬ ਮਲਕਪੁਰ ਚੌਂਕ ਲੱਗੇ ਆਈਆ ਗੋਲ ਚੌਂਕ ਤੇ 8:32 ਵਜੇ ਉੱਥੇ ਗੱਲ ਹੋਈ ਹੈ ਕਹਿੰਦਾ ਮੈਂ ਘਰ ਨੂੰ ਆ ਰਿਹਾ ਆਹ 9:00 ਵਜੇ ਨੂੰ ਫੋਨ ਆਂਦਾ ਕੋਈ ਐਸਆਈ ਦਾ ਪਟੋਲ ਤੇ ਉਹ ਮੋਟੇ ਪट्रोलिंग ਦੇ ਰਹੇ ਉਹ ਕਹਿੰਦਾ ਵੀ ਇੱਥੇ ਆਰਸੀ ਦੌਰਨ ਐਡਰੈਸ ਦੇ ਕੇ ਫੋਨ ਕਰਵਾਇਆ ਹੁਣ ਵੀ ਇਹ ਨੰਬਰ ਦੀ ਮੋਟਰ ਇੱਥੇ ਠੀਕ ਆ ਤੇ ਇਹ ਪਿੰਡ ਦਾ ਐਡਰੈਸ ਹੈ ਤੇ ਮੈਂ ਆ ਕਿਹਾ ਸਾਡਾ ਹੀ ਹੈ ਮੈਂ ਉਸ ਮੋੜੇ 10 ਮਿੰਟ ਜੱਥੇ ਆ ਗਏ ਉਹਨਾਂ ਕੋਲ ਉੱਥੇ ਅਸੀਂ ਦੇਖਿਆ ਵੀ ਮੋਟਰ ਉਧਰ ਪਿਆ ਆ ਚੱਪਲਾ ਉਹਨਾਂ ਦੀ ਇੱਥੇ ਪਈਆਂ ਪਰਨਾ ਥੱਲੇ ਪਿਆ ਤੇ ਉਹ ਤੋਂ ਆਪੀ ਆਪੀ ਨੇ ਲੱਭਾਉ ਕੀ ਗੱਲ ਇਜਾਰੀਆ ਪ੍ਰਸ਼ਾਸਨ ਲੋ ਵੀ ਆਨੂੰ ਪੂਰਾ ਸਾਥ ਮਿਲਿਆ ਮਤਲਬ ਪੂਰੀ ਕਾਰਵਾਈ ਐਸਐਚਓ ਨਾਲੋਂ ਕਰਵਾਈਆ ਉਹਨਾਂ ਦੀ ਜੁਟ ਦੇ ਵਿੱਚ 24 ਸਿੱਖ ਦੇ ਰਜiment ਦੇ ਬੰਦੇ ਆਏ ਹੋਏ ਆ ਉਹ ਵੀ ਆਪਣੇ ਆਰਮੀ ਵੱਲੋਂ ਮਤਲਬ ਕਿਸ਼ਤੀਆ ਮੰਗਾ ਰਹੇ ਆ ਆਪਣਾ ਸੱਚ ਕਰਦੇ ਆ ਆਪਣੇ ਵੱਲੋਂ ਵੀ ਆਪਣੇ ਤੌਰ ਤੇ ਹੀ ਸਿਆਲਪੁਰੋਂ ਟੀਮ ਭਲਾਈ ਆ ਸੱਚ ਕਰਦੀ ਤੇ ਅਜੇ ਤੱਕ ਉਹਨਾਂ ਦਾ ਕੋਈ ਸਰਾਬ ਨਹੀਂ ਹੋਇਆ ਸਾਨੂੰ ਇਹ ਹੀ ਲੱਗਦਾ ਵੀ ਕੋਈ ਹਾਸਾ ਹੋ ਸਕਦਾ ਉਹਦੇ ਨਾਲ ਪੁਲਿਸ ਦੇ ਉੱਤੇ ਕੋਈ ਹਾਸਾ ਵਿਚੋ ਜਿਹੜੀ ਇਨਕੁਆਰੀ ਅਸੀਂ ਕੀਤੀ ਆ ਪੁਲਿਸ ਦੇ ਨਾਲ ਉਹਦੇ ਵਿੱਚੋਂ ਸਾਨੂੰ ਕੁਝ ਮਿਲਿਆ ਨਹੀਂ ਆ ਜਾ ਕੇ ਸਾਡਾ ਇਹ ਹੀ ਪੁਲਿਸ ਦੇ ਉੱਤੇ ਜੋ ਉਹਦੇ ਨਾਲ ਹੋਇਆ ਉਹ ਸਾਨੂੰ ਨਹੀਂ ਪਤਾ ਕੀ ਹੋਇਆ ਫਿਰ ਮળો ਪੁਲਿਸ ਵੀ ਕਰਦੀ ਆ ਕਾਰਵਾਈ ਉਹਨਾਂ ਦੇ ਆਰਮੀ ਦੇ ਜਵਾਨ ਵੀ ਆਏ ਉਹ ਵੀ ਕਰਦੇ ਆ ਅਣੀ ਬਾਤ ਹੋਣਾ ਵੀ ਪਾਕਿਸਤਾਨ ਕੀ ਰਿਜ਼ਲਟ ਨਿਕਲਦਾ ਹੈ ਜੇ ਇਹ ਨਾ ਇੱਕ ਪਰਸੋਂ ਇੱਕ ਫੌਜੀ ਦਾ ਹੈ ਹਰਪਿੰਦਰ ਸਿੰਘ ਜਗਤਪੁਰ ਜੱਟਾਂ ਦਾ ਹੈਗਾ ਇਹ ਛੁੱਟੀ ਤੇ ਸੀਗਾ ਤੇ ਮਤਲਬ ਆ ਰਿਹਾ ਸੀਗਾ ਪਠਾਨਕੋਟੋਂ ਆਪਣੇ ਕਿਹੇ ਕੰਮ ਤੋਂ ਇੱਥੇ ਗੋਟਲੀ ਪੁਲ ਦੇ ਉੱਪਰ ਉਹਦਾ ਮੋਟਰਸਾਈਕਲ ਮਿਲਿਆ ਹੈਗਾ ਮੋਟਰਸਾਈਕਲ ਅੱਗੋਂ ਫਰੰਟ ਤੋਂ ਟੁੱਟੇ ਦਾ ਆ ਤੇ ਹੁਣ ਉਹਦੇ ਬਾਰੇ ਅਸੀਂ ਕਰ ਰਹੇ ਹੈਗੇ ਜਾਂਚ ਵੀ ਕਿੱਥੇ ਉਹਦੀ ਪਈ ਤੱਕ ਕੋਈ ਸੁਰਾਗ ਨਹੀਂ ਮਿਲਿਆ ਉਹਦੇ ਬਾਰੇ ਜਿ ਕਿੱਥੇ ਗਿਆ ਹੈਗਾ ਉਹ ਬਾਕੀ ਟੀਮਾਂ ਜਿਹੜੀਆਂ ਆਰਮੀ ਦੀ ਵੀ ਟੀਮ ਆਈ ਹੈ ਸਾਡੀ ਵੀ ਟੀਮਾਂ ਲੱਗੀਆਂ ਨੇ ਸਾਡੇ ਬੰਦੇ ਵੀ ਅੱਗੇ ਗਏ ਦੇ ਨੇ ਅਸੀਂ ਵਿਆਸ ਤੱਕ ਪੂਰਾ ਫੇਰਾ ਆਏ ਹੈਗੇ ਸਾਨੂੰ ਕੋਈ ਇਹਦਾ ਬਾਰੇ ਸੁਆਗ ਨਹੀਂ ਲੱਗਾ ਹੈਗਾ ਫਿਰ ਵੀ ਸਾਡੀ ਕੋਸ਼ਿਸ਼ ਜਾਰੀ ਹੈ ਜਦੋਂ ਸਾਨੂੰ ਲੱਗਦਾ ਪਤਾ ਫਿਰ ਦੇਖਦੇ ਆ ਕੈਮਰਾ ਪਰਸਨ ਹਣੀ ਦੇ ਨਾਲ ਅੱਜ ਸੈਨੀ ਦੀ ਰਿਪੋਰਟ